ਮੈਂ ਗੱਲ ਆਪਣੀ ਤਾਂ ਸ਼ੁਰੂ ਕਰਨੀ ਹੈ, ਗੱਲ ਲੋਕਾਂ ਦੇ ਦੁੱਖ ਦਰਦ ਦੀ ਕਰਨੀ ਹੈ ਕਿ ਕੀ ਤੁਸੀਂ ਮੇਰੀ ਇੱਥੇ ਬੋਲਣ ਤੋਂ ਬਾਅਦ ਮਦਦ ਕਰੋਗੇ? ਮੈਂ ਪੁਲਿਸ ਆਫੀਸਰ ਸਾਹਿਬਾਨ ਤੋਂ ਵੀ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਔਰ ਸ਼ੋਰਟੀ ਲੈਣਾ ਕਿ ਕੀ ਮੇਰੇ ਇੱਥੇ ਬੋਲਣ ਤੋਂ ਬਾਅਦ ਕੀ ਤੁਸੀਂ ਮੇਰੀ ਮਦਦ ਕਰੋਗੇ? ਹੱਥ ਖੜੇ ਕਰੋ ਜਿਹੜੇ ਨੌਜਵਾਨ ਮੇਰੀ ਬਾਅਦ 'ਚ ਮਦਦ ਕਰਨਗੇ। ਗੱਲ ਮੈਂ ਟੂ the point ਕਰਾਂਗਾ, ਕੋਈ ਗੱਲ ਇੱਧਰ ਉੱਧਰ ਦੀ ਨਹੀਂ ਕਰਨੀ। ਗੱਲ ਤੁਹਾਡੇ ਬੱਚਿਆਂ ਦੇ, ਆਪਣੇ ਭਰਾਵਾਂ ਦੇ ਦੁੱਖ ਦਰਦ ਦੀ ਕਰਾਂਗਾ ਜੋ ਇਸ ਬਿਮਾਰੀ ਦੇ ਨਾਲ ਪੀੜਤ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਸਾਥੀ, ਮੇਰੇ ਵੀਰ ਗੁੜਾ ਸਾਹਿਬਾਨ ਜੀ, ਗੁੜਾ ਸਾਹਿਬ ਜੀ ਪੱਤਰਕਾਰ ਬੈਠੇ ਆਏ ਨੇ, ਕਿਉਂਕਿ ਇਹਨਾਂ ਨੂੰ ਪਤਾ ਕਿ ਸਾਡੀ ਲੜਾਈ ਹਮੇਸ਼ਾ ਸੰਵਿਧਾਨਿਕ ਤੌਰ ਤੇ ਨਸ਼ਿਆਂ ਦੇ ਖਿਲਾਫ ਰਹੀ ਹੈ। ਅਸੀਂ ਕਿਸੇ ਦੇ ਤੋਂ ਨਿੱਜੀ ਤੌਰ ਤੇ ਖਿਲਾਫ ਨਹੀਂ ਆ, ਕਿਉਂਕਿ ਇਹ ਜੋ ਬੁਰਾਈ ਹੈ, ਜਿਸ ਘਰ ਦੇ ਵਿੱਚ ਨਸ਼ਾ ਵੜ ਜਾਂਦਾ ਹੈ, ਉਹਨਾਂ ਮਾਪਿਆਂ ਦਾ ਹਾਲ ਦੇਖੋ, ਉਹਨਾਂ ਭੈਣਾਂ ਦਾ ਹਾਲ ਦੇਖੋ, ਮਾਂ-ਬਾਪ ਦੀ ਜ਼ਿੰਦਗੀ ਕੀ ਹੈ। ਬੱਚੇ ਘਰ ਦੀਆਂ ਚੀਜ਼ਾਂ ਵੇਚ ਰਹੇ ਨੇ, ਮਾਂ-ਬਾਪ ਦਿਹਾੜੀ ਕਿਸਾਨੀ ਦਾ, ਨੌਕਰੀ ਦਾ ਕੰਮ ਕਰਕੇ ਪੈਸਾ ਪੈਸਾ ਜੋੜਦੇ ਨੇ, ਬੱਚੇ ਧੌਣ ਤੇ ਗੋਡਾ ਰੱਖ ਕੇ ਪੈਸੇ ਲਿਜਾ ਰਹੇ ਨੇ। ਸਾਡੇ ਹੁਣ ਗੱਲ ਸੱਚੀ ਹੈ, ਪਰ ਸੱਚ ਕੌੜਾ ਹੁੰਦਾ, ਗੱਲ ਨੂੰ ਡਾਈਜੈਸਟ ਕਰਨ ਦਾ ਮਾਦਾ ਹੁੰਦਾ ਹੈ। ਸਾਡੇ ਸਤਿਕਾਰਯੋਗ ਚਰਨਜੀਤ ਸਿੰਘ ਜੀ ਐਸਆਈ ਬੈਠੇ ਨੇ, ਜਿਹੜੇ ਕਿ ਖੁਦ ਸੀਆਈਡੀ ਦੇ ਵਿੱਚ ਰਹੇ ਨੇ, ਕਿਉਂਕਿ ਜਿਹੜੇ ਵੀ ਪੁਲਿਸ ਦੇ ਅਫਸਰ ਸਾਹਿਬਾਨ ਜੀ ਨੇ, ਜਿੱਥੇ ਵੀ ਉਹ ਕੰਮ ਕਰਦੇ ਨੇ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਅਫਸਰ ਸਾਹਿਬਾਨ ਜੀ ਨੂੰ ਖੁਦ ਪਤਾ ਹੋਣਾ ਚਾਹੀਦਾ ਕਿ ਸਾਡੇ ਇਲਾਕੇ ਦੇ ਵਿੱਚ ਕੀ ਹੋ ਰਿਹਾ, ਕਿਹੜੇ ਚੰਗੇ ਬੰਦੇ ਨੇ, ਕਿਹੜੇ ਮਾੜੇ ਬੰਦੇ ਨੇ, ਕਿਹੜੇ ਲੋਕਾਂ ਦੀ ਰੱਖਿਆ ਕਰਦੇ ਨੇ ਔਰ ਕਿਹੜੇ ਲੋਕ ਲੋਕਾਂ ਨੂੰ ਡੋਬਣ ਦਾ ਕੰਮ ਕਰਦੇ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਹੀ ਸਖਤ ਫੈਸਲਾ ਲਿਆ ਔਰ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਡੀਜੀਪੀ ਮਾਨਯੋਗ ਗੌਰਵ ਸਾਹਿਬ ਜੀ ਨੇ ਬੜੇ ਨਿਮਰਤਾ ਵਾਲੇ ਆਪਣੇ ਆਦੇਸ਼ ਜੂਨੀਅਰ ਆਫੀਸਰ ਸਾਹਿਬ ਸਾਹਿਬਾਨ ਜੀ ਨੂੰ ਦਿੱਤੇ ਨੇ ਕਿ ਪੰਜਾਬ ਦੇ ਵਿੱਚੋਂ ਆਪਾਂ ਨਸ਼ਾ ਖਤਮ ਕਰਨਾ ਹੈ। ਜਿੰਨੇ ਵੀ ਸਾਡੇ ਜ਼ਿਲ੍ਹਿਆਂ ਦੇ ਪੁਲਿਸ ਆਫੀਸਰ ਸਾਹਿਬਾਨ ਜੀ ਨੇ ਜਾਂ ਜਿੰਨੇ ਵੀ ਸਮੁੱਚੇ ਆਫੀਸਰ ਸਾਹਿਬਾਨ ਜੀ ਖੜੇ ਨੇ, ਬੜੇ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਨਸ਼ੇ ਨੂੰ ਖਤਮ ਕਰਨ ਦੇ ਲਈ ਦਿਨ ਰਾਤ ਇੱਕ ਕਰ ਰਹੇ ਨੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਅੱਜ ਲੋੜ ਹੈ ਚੁੱਪ ਰਹਿਣ ਦੀ ਨਹੀਂ। ਆਪ ਸਾਰਿਆਂ ਨੂੰ ਪਤਾ ਕਿ ਪਿੱਛੇ ਰਹੇ ਨਸ਼ੇ ਦੇ ਖਿਲਾਫ ਅਸੀਂ ਬੋਲੀ ਬੋਲੇ ਔਰ ਮੇਰੇ ਘਰ ਤੇ ਹਮਲਾ ਹੋਇਆ, ਮੇਰੇ ਘਰ ਤੇ ਹਮਲਾ ਹੋਇਆ। ਸ਼ਹਿਰ ਪਿੰਡ ਦੇ ਵਿੱਚੋਂ ਕੁਝ ਬੰਦਿਆਂ ਨੇ ਮੇਰੀ ਹੈਲਪ ਕੀਤੀ। ਅਸੀਂ ਕਿਸੇ ਦੇ ਵੀ ਨਿੱਜੀ ਤੌਰ ਤੇ ਦੁਸ਼ਮਣ ਨਹੀਂ ਆ। ਅਸੀਂ ਚਾਹੁੰਦੇ ਆ ਕਿ ਪਿੰਡ ਵਿਰਕਾਂ ਦੇ ਵਿੱਚੋਂ ਨਸ਼ਾ ਖਤਮ ਹੋਵੇ। ਸਾਡੇ ਸਾਰੇ ਪਿੰਡ ਦੇ ਵਿੱਚ ਸਾਰੇ ਹੀ ਲੋਕ ਬੜੇ ਸਤਿਕਾਰ ਦੇ ਨਾਲ ਰਹਿਣ, ਸਾਡੇ ਪਿੰਡ ਦੇ ਵਿੱਚ ਭਾਈਚਾਰਾ ਬਣਿਆ ਰਹੇ। ਸੋ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਚੁੱਪ ਮਤ ਬੈਠੋ। ਜਿੱਥੇ ਵੀ ਕੋਈ ਬੁਰਾਈ ਹੈ, ਡਾਕਟਰ ਅੰਬੇਡਕਰ ਨੇ ਕਿਹਾ ਸੀ ਕਿ ਚੁੱਪ ਰਹਿਣਾ ਵੀ, ਜ਼ੁਲਮ ਨੂੰ ਸਹਿਣਾ ਵੀ ਕੋਈ ਅਕਲਮੰਦੀ ਨਹੀਂ ਹੈ। ਜਿਹੜਾ ਵੀ ਬੰਦਾ ਏ ਬੀ ਸੀ ਨਸ਼ੇ ਦਾ ਕੋਈ ਵੀ ਵਪਾਰੀ ਆ, ਜਿਹੜਾ ਵਪਾਰ ਕਰਦਾ, ਉਸ ਦੇ ਬਾਰੇ ਵਿੱਚ ਸੰਵਿਧਾਨਿਕ ਤਰੀਕੇ ਰਾਹੀਂ ਪੁਲਿਸ ਦੇ ਆਫੀਸਰ ਸਾਹਿਬਾਨ ਜੀ ਨੂੰ ਸੂਚਨਾ ਦਿਓ ਕਿ ਤਾਂ ਕਿ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਵੀ ਨਸ਼ਾ ਵਿਕਦਾ, ਇਹ ਨਸ਼ੇ ਦੇ ਵਪਾਰੀਆਂ ਨੂੰ ਪੁਲਿਸ ਆਫੀਸਰ ਸਾਹਿਬਾਨ ਜੀ ਸੰਵਿਧਾਨਕ ਤਰੀਕੇ ਕਾਨੂੰਨ ਦੇ ਨਾਲ ਉਹਨਾਂ ਨੂੰ ਨੱਥ ਪਾ ਸਕਣ। ਦੂਸਰੀ ਮੈਂ ਬੇਨਤੀ ਕਰਦਾ ਪੁਲਿਸ ਆਫੀਸਰ ਸਾਹਿਬਾਨ ਜੀ ਨੂੰ ਕਿ ਪਿੰਡ ਵਿਰਕਾਂ ਦੇ ਵਿੱਚ ਬਾਬਾ ਦੇਵਾ ਸਿੰਘ ਜੀ ਦੇ ਗੁਰਦੁਆਰੇ ਤੋਂ ਲੈ ਕੇ ਡਾਕਟਰ ਅੰਬੇਡਕਰ ਚੌਂਕ ਤੱਕ ਦੋ ਟਾਈਮ ਗਸ਼ਤ ਲਾਈ ਜਾਵੇ, ਜਿਹੜੀ ਕਿ ਬਹੁਤ ਜ਼ਰੂਰੀ ਹੈ। ਅਸੀਂ ਮੰਗ ਕਰਦੇ ਰਹੇ, ਪਰ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੀ ਮੰਗ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਰਿਹਾ। ਨੰਬਰ ਦੋ ਤੇ ਜਦੋਂ ਵੀ ਪਿੰਡ ਵਿਰਕਾਂ ਵੱਲ ਨੂੰ ਪੁਲਿਸ ਦੀ ਗੱਡੀ ਆਉਂਦੀ ਹੈ, ਉਸ ਦਾ ਹੂਟਰ ਬੰਦ ਕੀਤਾ ਜਾਵੇ, ਹੂਟਰ ਬਿਲਕੁਲ ਨਾ ਵਜਾਇਆ ਜਾਵੇ। ਠੀਕ ਹੈ, ਪੁਲਿਸ ਆਫੀਸਰ ਜੀ ਆਉਂਦੇ ਨੇ, ਬਾਹਰੋਂ ਬਾਹਰ ਚਲੇ ਜਾਂਦੇ ਨੇ, ਪਰ ਜਿਹੜੇ ਗਲਤ ਅਨਸਰ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਗਲਤ ਕੰਮ ਕਰਦੇ ਨੇ, ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ। ਸੋ ਮੈਂ ਮਾਨਯੋਗ ਐਸਐਸਪੀ ਸਾਹਿਬ ਜੀ ਤੇ ਜਿੰਨੇ ਵੀ ਸਾਡੇ ਬਹੁਤ ਹੀ ਇਮਾਨਦਾਰ ਪੁਲਿਸ ਆਫੀਸਰ ਸਾਹਿਬਾਨ ਜੀ ਖੜੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਗਰ ਤੁਸੀਂ ਕਿਸੇ ਵੇਲੇ ਪਿੰਡ ਵਿਰਕਾਂ ਦਾ ਨਾਂ ਇਸ ਕਰਕੇ ਬੜਾ punjab ਦੇ ਵਿੱਚ ਉੱਚਾ ਹੁੰਦਾ ਸੀ ਕਿ ਪਿੰਡ ਵਿਰਕਾਂ ਦੇ ਅੱਠ ਕੁਆਲੀਫਾਈਡ ਡਾਕਟਰ ਹਨ, ਪਿੰਡ ਵਿਰਕਾਂ ਦਾ ਇੱਕ ਬਹੁਤ ਹੀ ਸਤਿਕਾਰਯੋਗ ਅੰਬੈਸਡਰ ਹੈ, ਪਿੰਡ ਵਿਰਕਾਂ ਦੇ ਦੋ ਜੁਡੀਸ਼ੀਅਲ ਮਿਨਿਸਟਰ ਨੇ, ਉਹਨਾਂ ਦੇ ਪਰਿਵਾਰ ਵੀ ਜੁਡੀਸ਼ੀਅਲ ਮਿਨਿਸਟਰ ਨੇ। ਪਰ ਬੜੇ ਅਫਸੋਸ ਦੀ ਗੱਲ ਹੈ, ਪਤਾ ਨਹੀਂ ਕਿਹੜੀ ਨਜ਼ਰ ਵਿਰਕਾਂ ਨੂੰ ਲੱਗ ਗਈ। ਅੱਜ ਇਹ ਪਤਾ ਕਰ ਲਓ ਕਿ ਜੇ ਬਾਹਰੋਂ ਨਸ਼ਾ ਨਹੀਂ ਮਿਲਦਾ ਤਾਂ ਵਿਰਕਾਂ ਦੇ ਵਿੱਚੋਂ ਆ ਕੇ ਲੈ ਲਓ। ਤੁਸੀਂ ਦੱਸੋ, ਕੀ ਗੱਲ ਮੈਂ ਸੱਚੀ ਕਰ ਰਿਹਾ ਹਾਂ ਜਾਂ ਗਲਤ ਕਰ ਰਿਹਾ ਹਾਂ? ਸੋ ਮੈਂ ਨਗਰ ਵਾਸੀਆਂ ਨੂੰ ਵੀ ਬੇਨਤੀ ਕਰਦਾ, ਜਿਹੜੇ ਲੋਕ ਨਸ਼ੇ ਦੇ ਖਿਲਾਫ, ਗਲਤ ਅਨਸਰਾਂ ਦੇ ਖਿਲਾਫ ਸੰਵਿਧਾਨਕ ਤਰੀਕੇ ਦੇ ਨਾਲ ਬੋਲਦੇ ਨੇ, ਉਹਨਾਂ ਦੀ ਤੁਸੀਂ ਮਦਦ ਕਰੋ, ਤਾਂ ਪਿੰਡ ਵਰਕਾਂ ਦੇ ਵਿੱਚੋਂ ਨਸ਼ਾ ਖਤਮ ਹੋਣਾ। ਸੋ ਮੈਂ ਤੁਹਾਨੂੰ ਸਾਰੇ ਆਫੀਸਰ ਸਾਹਿਬਾਨ ਜੀ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਹਾਡੀ ਵੀ ਡਿਊਟੀ ਹੈ, ਜਿਹੜੇ ਬੰਦੇ ਤੁਹਾਡਾ ਸਾਥ ਦਿੰਦੇ ਨੇ, ਜਿਹੜੇ ਬੰਦੇ ਮਾਨਯੋਗ ਸੀਐਮ ਸਾਹਿਬ ਜੀ ਦੇ ਆਦੇਸ਼ ਦੇ ਮੁਤਾਬਕ, ਮਾਨਯੋਗ ਡੀਜੀ ਡੀਜੀਪੀ ਸਾਹਿਬ ਜੀ ਦੇ ਹੁਕਮ ਦੇ ਮੁਤਾਬਕ, ਤੁਹਾਡੀਆਂ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਮੁਤਾਬਕ ਸੰਵਿਧਾਨਕ ਤਰੀਕੇ ਰਾਹੀਂ ਨਸ਼ੇ ਨੂੰ ਖਤਮ ਕਰਨ ਲਈ ਜਿਹੜੇ ਵੀ ਪਿੰਡਾਂ ਦੇ ਵਿੱਚ ਲੋਕ ਬੋਲਦੇ ਨੇ, ਉਹਨਾਂ ਦੀ ਵੀ ਤੁਸੀਂ ਖੁਦ ਰੱਖਿਆ ਕਰਨੀ ਹੈ, ਕਿਉਂਕਿ ਮੇਰੇ ਤੇ ਖੁਦ ਪਹਿਲਾਂ ਇੱਕ ਵਾਰੀ ਹਮਲਾ ਹੋ ਚੁੱਕਾ ਹੈ। ਮੈਂ ਖਾਸ ਤੌਰ ਤੇ ਗੁਰਾ ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਪ੍ਰੈਸ ਵੀ ਜਿਹੜੀ ਆ, ਇਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ। ਇਹਨਾਂ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ।